ਜਸਵੰਤ ਸਿੰਘ ਕੰਵਲ ਜੀ ਦੀ ਕਹਾਣੀ ਬੇਹਯਾ। ਰਾਤ ਅੱਧੋਂ ਵੱਧ ਟੱਪ ਚੁੱਕੀ ਸੀ, ਪਰ ਮਹਿਫ਼ਲ ਹਾਲੇ ਵੀ ਪੂਰੇ ਜੋਬਨ 'ਤੇ ਸੀ। ਜਾਗੀਰਦਾਰ ਸੁਖਚੈਨ ਸਿੰਘ ਦੀ ਬੈਠਕ ਲੰਬੀ-ਚੌੜੀ ਹਵੇਲੀ ਦੇ ਦੂਜੇ ਸਿਰੇ 'ਤੇ ਸ਼ਾਹ-ਰਾਹ 'ਤੇ ਲੱਗਦੀ ਸੀ, ਪਰ ਕਦੇ-ਕਦੇ ਸੁਰਤਾਲ ਵਿੱਚ ਵੱਜਦੀ ਤਾੜੀ ਅਤੇ ਘੁੰਗਰੂਆਂ ਦੀ ਛਣਕਾਰ ਸੁਖਚੈਨ ਦੀ ਕਬੀਲਦਾਰੀ ਤੱਕ ਪੁੱਜ ਜਾਂਦੀ। ਉਂਜ ਵੀ ਜਦੋਂ ਘਰ ਦੇ ਇੱਕ ਹਿੱਸੇ ਵਿੱਚ ਰੰਗਲੀ ਮਹਿਫ਼ਲ ਜੁੜੀ ਹੋਵੇ, ਬਾਕੀ ਜੀਆਂ ਦਾ ਧਿਆਨ ਖਿੱਚਿਆ ਜਾਣਾ ਸੁਭਾਵਿਕ ਹੁੰਦਾ ਹੈ। ਜ਼ਮੀਂਦਾਰ ਸੁਖਚੈਨ ਸਿੰਘ ਦੇ ਘਰ ਵਾਲੀ ਗੁਰਨਾਮ ਕੌਰ ਦੀ ਸੁਰਤੀ ਵੀ ਪਾਠ ਵਿੱਚੋਂ ਉੱਖੜ-ਉੱਖੜ ਜਾਂਦੀ ਸੀ। ਅਜਿਹੀਆਂ ਮਹਿਫ਼ਲਾਂ ਆਏ ਦਿਨ ਜੁੜਦੀਆਂ ਹੀ ਰਹਿੰਦੀਆਂ ਸਨ। ਆਮ ਤੌਰ 'ਤੇ ਸ਼ਰਾਬ, ਔਰਤ ਅਤੇ ਮੁਜਰੇ ਵਰਗੀਆਂ ਆਦਤਾਂ ਜਾਗੀਰਦਾਰੀ ਨੂੰ ਹੋਰ ਜਾਇਦਾਦ ਨਾਲ ਵਿਰਾਸਤ ਵਿੱਚ ਹੀ ਮਿਲਦੀਆਂ ਹਨ। ਗੁਰਨਾਮ ਕੌਰ ਲਈ ਇਹ ਸਭ ਕੁਝ ਸਹਿਣ ਕਰਨਾ ਜ਼ਹਿਰ ਪੀਣ ਬਰਾਬਰ ਸੀ। ਉਹ ਦਰਮਿਆਨੇ ਜੱਟ ਘਰਾਣੇ ਵਿੱਚੋਂ ਆਈ ਸੀ। ਕਦੇ ਉਹਦਾ ਕੁਦਰਤੀ ਹੁਸਨ ਜਵਾਨ ਸੁਖਚੈਨ ਨੂੰ ਭਾ ਗਿਆ ਸੀ। ਉਹਦੇ ਜਜ਼ਬਾਤੀ ਵੇਗ ਨੇ ਗੁਰਨਾਮ ਕੌਰ ਦਾ ਸਾਕ ਆਪਣੇ ਪਿਤਾ ਰਾਹੀਂ ਮੰਗ ਲਿਆ। ਫਿਰ ਉਹ ਮਨਮਰਜ਼ੀ ਦਾ ਵਿਆਹ ਕਰਵਾ ਕੇ ਵੀ ਛੇਤੀ ਹੀ ਉਚਾਟ ਹੋ ਗਿਆ, ਕਿਉਂਕਿ ਗੁਰਨਾਮ ਕੌਰ ਨੇ ਪੂਰੀ ਜਾਗੀਰਦਾਰਨੀ ਬਣ ਕੇ ਵੀ ਉਸ ਦੀਆਂ ਰੰਗੀਨ ਰਾਤਾਂ ਦਾ ਸਾਥ ਨਹੀਂ ਦਿੱਤਾ ਸੀ। ਪਹਿਲੀ ਉਮਰ ਵਿੱਚ ਉਹ ਸੁਖਚੈਨ ਨੂੰ ਸੁਧਾਰ ਨਾ ਸਕੀ। ਇੱਕ ਤਾਂ ਮੱਧ ਵਰਗ ਵਿੱਚੋਂ ਆਈ ਸੀ ਤੇ ਹੀਣ ਭਾਵ ਕੁਝ ਆਖਣ ਦੀ ਦਲੇਰੀ ਨਹੀਂ ਫੜਦੇ ਸਨ। ਦੂਜਾ, ਉਹ ਵਿਆਹ ਕਾਰਨ ਸੁਖਚੈਨ ਦੀ ਸ਼ੁਕਰਗੁਜ਼ਾਰ ਵੀ ਸੀ। ਤੀਜਾ, ਖਾਣ-ਪੀਣ ਦੀ ਜਵਾਨ ਉਮਰ ਨੂੰ ਮਾਹੌਲ ਅਨੁਸਾਰ ਮੁੱਖ ਰੱਖਦਿਆਂ ਉਸ ਨੇ ਖੁੱਲ੍ਹ ਖੇਡ ਨੂੰ ਬਹੁਤਾ ਗੌਲਿਆ ਨਹੀਂ ਸੀ। ਸੱਸ ਆਖਦੀ ਸੀ, "ਬਸ਼ੀਰਾ ਆ, ਚਾਰ ਦੁੜੰਗੇ ਲਾ ਕੇ ਮੁੜ ਕੀਲੇ 'ਤੇ ਆ ਬੱਝੇਗਾ।" ਪਰ ਸੁਖਚੈਨ ਨੇ ਤਾਂ ਕੀਲੇ ਕੰਡਿਆਲੇ ਦਿਮਾਗ਼ ਤੋਂ ਹੀ ਕੱਢ ਛੱਡੇ। ਸ਼ਰਾਬ ਦੇ ਨਾਲ-ਨਾਲ ਉਹ ਚਰ ਕਰਨ ਨੂੰ ਤਕੜਾ ਸੀ। ਭਾਵੇਂ ਹੱਥ ਹਿੱਲਣ ਲੱਗ ਪਏ ਸਨ, ਪਰ ਆਪਣੀ ਸਿਹਤ ਬਾਰੇ ਉਸ ਨੂੰ ਵੀ ਅਭਿਮਾਨ ਸੀ। ਉਹ ਟੌਹਰ ਨਾਲ ਆਖਦਾ, "ਤਿਰੀਆ ਜਵਾਨੀ ਪਾਂਚ ਬਰਸ, ਡੱਗਾ 9 ਸਾਲਾ। ਘੋੜੇ ਜਵਾਨੀ 20 ਬਰਸ, ਜੇ ਮਿਲੇ ਮਸਾਲਾ। ਮਰਦ ਜਵਾਨੀ 60 ਬਰਸ, ਜੇ ਰਹੇ ਸੁਖਾਲਾ।" ਜਦੋਂ ਸੁਖਚੈਨ ਸਿੰਘ ਦੀਆਂ ਅਵਾਰਾਗਰਦੀਆਂ ਨੂੰ ਕਿਵੇਂ ਵੀ ਨੱਥ ਨਾ ਪਈ, ਗੁਰਨਾਮ ਕੌਰ ਹੇਰਵੀਂ ਨਾਲ ਮੰਨਦੀ ਪੈਂਦੀ ਗਈ। ਜਾਇਦਾਦ ਅਯਾਸ਼ੀ ਵਿੱਚ ਬਰੂਦ ਵਾਂਗ ਉੱਡ ਰਹੀ ਸੀ। ਮੁਜ਼ਾਰਿਆਂ ਨੇ ਆਪਣੇ ਹੱਕ ਦੀ ਰੱਟ ਵਿੱਚ ਫ਼ਸਲਾਂ ਦੇ ਹਾਲੇ ਰੋਕ ਲਏ। ਕਰਜ਼ੇ ਦਾ ਪਹਾੜ ਦਾਦਿਆਂ-ਪੜਦਾਦਿਆਂ ਦੀ ਹਵੇਲੀ ਨੂੰ ਥਾਂ-ਥਾਂ ਤੋਂ ਦਰਾੜਾਂ ਦੇ ਚੁੱਕਾ ਸੀ। ਇੱਕੋ-ਇੱਕ ਮੁੰਡੇ ਨੇ ਕਾਲਜ ਜਾਣਾ ਤਿਆਗ ਦਿੱਤਾ। ਪਿਓ ਦੇ ਪੈਰਾਂ 'ਤੇ ਤੁਰਦਿਆਂ ਉਸ ਨੇ ਛੇਤੀ ਹੀ ਪੁੱਠੇ ਚਾਲੇ ਫੜ ਲਏ। ਉਹਦੀ ਇੱਕ ਲੱਤ ਦਿੱਲੀ ਹੁੰਦੀ ਤੇ ਦੂਜੀ ਬੰਬਈ। ਪਿਓ-ਪੁੱਤ ਦੇ ਚੱਜ-ਆਚਾਰ ਵੇਖ ਕੇ ਮਾਂ ਨੂੰ ਤਿੰਨਾਂ ਜਵਾਨ ਧੀਆਂ ਦਾ ਫ਼ਿਕਰ ਵੱਢ-ਵੱਢ ਖਾਣ ਲੱਗਾ। ਉਹ ਸੋਚਦੀ, ਅਜਿਹੀ ਨਿੱਘਰਦੀ ਹਾਲਤ ਵਿੱਚ ਇਹਨਾਂ ਮਾਸੂਮ ਘੁੱਗੀਆਂ ਦਾ ਕੀ ਬਣੇਗਾ? ਵੱਡੀ ਦਲੀਪ ਨੂੰ ਪੰਜਵੀਂ ਵਿੱਚੋਂ ਇਸ ਲਈ ਹਟਾ ਲਿਆ ਗਿਆ ਕਿ ਜਾਗੀਰਦਾਰਾਂ ਦੀਆਂ ਧੀਆਂ ਨੇ ਕਿਹੜਾ ਨੌਕਰੀ ਕਰਨੀ ਹੈ। ਹੁਣ ਉਸ ਦੀ ਉਮਰ 25ਆਂ ਨੂੰ ਆ ਲੱਗੀ ਸੀ। ਵਿਆਹ ਦੀ ਗੱਲ ਤਾਂ ਦੂਰ ਰਹੀ, ਉਸ ਦਾ ਕਿਤੇ ਨਾਂ-ਥਾਂ ਵੀ ਨਹੀਂ ਲਿਆ ਜਾਂਦਾ ਸੀ। ਪਹਿਲੇ ਵਿਆਹ ਜਗੀਰੀ ਠਾਠ ਨਾਲ ਕੀਤੇ ਸਨ, ਪਰ ਹੁਣ ਨੱਕ ਰੱਖਣਾ ਵੀ ਔਖਾ ਹੋ ਗਿਆ ਸੀ। ਵਿਚਾਲੜੀ ਕੁੜੀ ਨੂੰ ਮਾਂ ਨੇ ਲੜ-ਝਗੜ ਕੇ ਦਸਵੀਂ ਪਾਸ ਕਰਵਾ ਦਿੱਤੀ ਸੀ। ਉਮਰ ਦੇ 21ਵੇਂ ਸਾਲ ਤੱਕ ਉਸ ਨੇ ਅਸੀਲ ਗਊ ਵਾਂਗ ਕਦੇ ਧੌਣ ਨਹੀਂ ਚੁੱਕੀ ਸੀ। ਸਭ ਤੋਂ ਛੋਟੀ ਅਰਵੇਲ ਬੀ.ਏ. ਵਿੱਚ ਪੜ੍ਹਦੀ ਸੀ। ਮਾਂ ਦੀਆਂ ਸਮਝੌਤੀਆਂ ਦੇ ਬਾਵਜੂਦ ਉਹ ਮੂੰਹ-ਫੱਟ ਸੀ। ਭਰਾ ਦੀਆਂ ਗ਼ਲਤ ਗੱਲਾਂ ਅੱਗੇ ਉਹ ਆਕੜ ਖਲੋਂਦੀ। ਉਹ ਅੰਦਰੇ-ਅੰਦਰ ਕੁੜ੍ਹਦੀ ਰਹਿੰਦੀ, ਪਰ ਆਪਣੇ ਪਿਤਾ ਸਾਹਮਣੇ ਨਹੀਂ ਆਈ ਸੀ। ਮਾਂ ਦੀ ਛਾਤੀ ਦੇ ਦੁੱਖ ਨੂੰ ਮਹਿਸੂਸ ਕਰਦੀ ਉਹ ਕਈ ਵਾਰ ਬਿਫਰ ਪੈਂਦੀ। ਮਾਂ ਉਹਦੇ ਕੁਝ ਬੋਲਣ ਤੋਂ ਪਹਿਲਾਂ ਮੂੰਹ ਅੱਗੇ ਹੱਥ ਕਰ ਦਿੰਦੀ। ਉਹਨੂੰ ਖਿਝ ਚੜ੍ਹਦੀ। ਨੌਕਰ ਤੀਜੀ ਵਾਰ ਜਾ ਕੇ ਮੁੜ ਆਇਆ ਸੀ। ਰੋਟੀ ਦੋ ਵਾਰ ਗਰਮ ਕੀਤੀ ਜਾ ਚੁੱਕੀ ਸੀ। ਚੌਦ੍ਹਵੀਂ ਦਾ ਚੰਦ ਪੱਛਮ ਨੂੰ ਉਲਾਰ ਹੋ ਤੁਰਿਆ ਸੀ। ਗੁਰਨਾਮ ਕੌਰ ਦੀ ਨੀਂਦ ਇੱਕ ਤਰ੍ਹਾਂ ਹਮੇਸ਼ਾ ਲਈ ਭਟਕ ਚੁੱਕੀ ਸੀ। ਅੱਜ ਤਿੰਨੇ ਧੀਆਂ ਵੀ ਉਸਲ ਵੱਟੇ ਲੈ ਰਹੀਆਂ ਸਨ। ਤਬਲੇ ਦੀਆਂ ਥਾਪਾਂ ਪਟਾਕ-ਪਟਾਕ ਉਹਨਾਂ ਦੇ ਸਿਰਾਂ ਵਿੱਚ ਪੈ ਰਹੀਆਂ ਸਨ। ਕੋਈ-ਕੋਈ ਦਰਦਨਾਕ ਹੇਕ ਸੀਨਾ ਸੱਲ ਜਾਂਦੀ। ਸੁਖਚੈਨ ਨੂੰ ਬੇਪਰਵਾਹ ਮਸਤੀ ਵਿੱਚ ਕੁਝ ਵੀ ਪਤਾ ਨਹੀਂ ਸੀ, ਸਾਰਾ ਹਰਮ ਲਹੂ-ਲੁਹਾਣ ਹੋਇਆ ਪਿਆ ਸੀ। ਉਹ ਆਪਣੇ ਹਾਣੀ ਸਾਥੀਆਂ ਵਿੱਚ ਕੰਬਦੇ ਹੱਥਾਂ ਨਾਲ ਜਾਮ 'ਤੇ ਜਾਮ ਚੜ੍ਹਾਈ ਜਾ ਰਿਹਾ ਸੀ। ਗੁਰਨਾਮ ਕੌਰ ਨੇ ਧੀਆਂ ਦੇ ਭਰੇ ਮੰਜਿਆਂ ਵੱਲ ਵੇਖ ਕੇ ਲੰਬਾ ਹਉਕਾ ਲਿਆ ਤੇ ਵਾਹਿਗੁਰੂ, ਇਸ ਘਰ ਦਾ ਕੀ ਹਾਲ ਹੋਵੇਗਾ? ਤਣੇ ਹੋਏ ਮਾਹੌਲ ਵਿੱਚੋਂ ਅਰਵੇਲ ਤੜਫ਼ ਕੇ ਉੱਠੀ। ਉਸ ਨੇ ਮਿੰਨੇ ਚਾਨਣ ਵਿੱਚ ਮਾਂ ਦੀਆਂ ਭਰੀਆਂ ਅੱਖਾਂ ਵਿੱਚ ਸਭ ਤੋਂ ਪਹਿਲਾਂ ਆਪੇ ਨੂੰ ਭੈਣਾਂ ਸਮੇਤ ਡੁੱਬਦਿਆਂ ਤੱਕਿਆ, ਫਿਰ ਨਿੱਕੀ ਇੱਟ ਦੀ ਦਾਦਿਆਂ-ਪੜਦਾਦਿਆਂ ਦੀ ਬਣੀ ਹਵੇਲੀ ਨੂੰ ਗਰਕਦਿਆਂ ਵੇਖਿਆ। ਉਸ ਨੇ ਅਨੁਭਵ ਕੀਤਾ, ਕਿਆਮਤ ਚੰਗਾੜ ਗਈ ਹੈ, ਜਿਹੜੀ ਕਿਸੇ 'ਤੇ ਵੀ ਰਹਿਮ ਨਹੀਂ ਖਾਵੇਗੀ। ਵੱਡੀ ਦਲੀਪ ਨੇ ਤਾੜਦਿਆਂ ਹੋਇਆਂ ਸਿਰ ਚੁੱਕਿਆ ਤੇ ਰਜ਼ਾਈ ਦਾ ਲੜ ਵਗਾਉਂਦਿਆਂ ਅਰਵੇਲ ਤੋਂ ਪੁੱਛਿਆ, "ਕਿੱਥੇ ਚੱਲੀ ਐਂ?" "ਜਿੱਥੇ ਜਾਣਾ ਚਾਹੀਦਾ ਏ।" "ਤੂੰ ਉੱਥੇ ਜਾਵੇਂਗੀ?" ਦਲੀਪ ਦੀਆਂ ਖਾਨਿਓਂ ਗੁਆਚ ਗਈਆਂ। "ਕਿਉਂ, ਉਹ ਘਰ ਦਾ ਹਿੱਸਾ ਨਹੀਂ?" ਅਰਵੇਲ ਦੇ ਬੋਲਾਂ ਵਿੱਚ ਰਾਖਵੀਂ ਸਖ਼ਤੀ ਸੀ। "ਵਾਹਿਗੁਰੂ ਆਖ ਧੀਏ, ਚੁੱਪ ਵੱਟ, ਉਹਨੂੰ ਸਭ ਦੀ ਫ਼ਿਕਰ ਐ।" ਮਾਂ ਨੇ ਧੀ ਨੂੰ ਰੱਬੀ ਭਰੋਸੇ ਵਿੱਚ ਲਿਆਉਣਾ ਚਾਹਿਆ। "ਵਾਹਿਗੁਰੂ ਫ਼ਿਕਰ ਕਰਕੇ ਬੇਜੀ ਬੁੱਢਾ ਹੋ ਗਿਆ ਏ। ਹੁਣ ਉਹਨੂੰ ਤੇਰੇ ਵਾਂਗ ਕੋਈ ਨਹੀਂ ਪੁੱਛਦਾ। ਨਾ ਮੇਰੀ ਰਾਣੀ ਸਾਊ, ਧੀਆਂ ਮਾਪਿਆਂ ਦੇ ਸਾਹਮਣੇ ਨਹੀਂ ਹੁੰਦੀਆਂ।" "ਬੇਜੀ, ਮੇਰੇ ਕੋਲੋਂ ਤੁਹਾਡੇ ਵਾਂਗੂੰ ਜ਼ਹਿਰ ਨਹੀਂ ਹਜ਼ਮ ਹੁੰਦੀ।" ਉਹਨੇ ਬਾਰ ਖੋਲ੍ਹ ਲਿਆ। ਉਸ ਨੂੰ ਭੜਕੀ ਹੋਈ ਨੂੰ ਵੇਖ ਕੇ ਦਲੀਪ ਨੇ ਬਾਹੋਂ ਆ ਫੜਿਆ। "ਨਾ ਮੇਰੀ ਬੀਬੀ ਭੈਣ।" ਵੱਡੀ ਨੇ ਵਾਸਤਾ ਪਾਇਆ, "ਪਿਤਾ ਜੀ ਦੀ ਕੀ ਰਹੂਗੀ ਜੇ ਤੂੰ ਇੱਕ ਵੀ ਬੋਲ ਬੋਲ ਦਿੱਤਾ।" "ਭੈਣ ਜੀ।" ਕੁੜੀ ਨੇ ਧੀਰਜ ਵਾਲੇ ਉਤੇਜਨਾ ਨਾਲ ਉੱਤਰ ਦਿੱਤਾ, "ਜਦੋਂ ਮੌਤ ਬੂਹੇ 'ਤੇ ਖਲੋ ਕੇ ਪੁੱਛੇ, ਤਾਪਦੀਕ ਨਾਲ ਮਰਨਾ ਹੈ ਕਿ ਖ਼ੁਦਕੁਸ਼ੀ ਨਾਲ, ਤਦ ਮੈਂ ਆਖਾਂਗੀ ਬਹਾਦਰੀ ਨਾਲ ਲੜਦਿਆਂ।" ਕੁੜੀ ਨੇ ਝਟਕੇ ਨਾਲ ਬਾਂਹ ਛੁਡਾ ਲਈ। ਦਲੀਪ ਨੇ ਉਹਨੂੰ ਵਿਹੜਾ ਚੀਰਦੀ ਨੂੰ ਭੱਜ ਕੇ ਫੜਨਾ ਚਾਹਿਆ, ਪਰ ਉਸ ਨੇ ਮਹਿਫ਼ਲ ਦੇ ਬਾਰ ਨੂੰ ਜਾ ਧੱਕਾ ਮਾਰਿਆ। ਉਸ ਦੀ ਇਸ ਕਰਤੂਤ 'ਤੇ ਦਲੀਪ ਦਾ ਤਰਾਹ ਨਿਕਲ ਗਿਆ। ਉਸ ਨੇ ਪਿਛਲੇ ਪੈਰੀਂ ਅੰਦਰ ਵੜਦਿਆਂ ਬਾਰ ਲਾ ਲਿਆ। ਹਰਮ ਦੇ ਸਾਰੇ ਕੰਨ ਪਤਲੇ ਪੈ ਕੇ ਬੈਠਕ ਵੱਲ ਜਾ ਜੁੜੇ। "ਓਏ ਹਰਾਮਦਿਆ, ਤੈਨੂੰ 100 ਵਾਰ ਜੋ ਆਖਿਆ, ਹਾਲੇ ਰੋਟੀ ਨਹੀਂ ਖਾਣੀ।" ਸੁਖਚੈਨ ਨੇ ਗਰਜਵੀਂ ਆਵਾਜ਼ ਵਿੱਚ ਨੌਕਰ ਨੂੰ ਪੁਕਾਰਿਆ, ਕਿਉਂਕਿ ਠੁਮਰੀ ਦਾ ਸਾਰਾ ਸਵਾਦ ਖ਼ਰਾਬ ਹੋ ਗਿਆ ਸੀ। "ਪਿਤਾ ਜੀ, ਮੈਂ ਆਂ ਅਰਵੇਲ, ਬੂਹਾ ਖੋਲ੍ਹੋ।" ਕੁੜੀ ਨੇ ਸਬਰ ਨੂੰ ਹੱਥ ਵਿੱਚ ਰੱਖਦਿਆਂ ਤਸੱਲੀ ਨਾਲ ਆਖਿਆ। ਜ਼ਨਾਨੀ ਆਵਾਜ਼ ਸੁਣ ਕੇ ਘੁੰਗਰੂ ਗੂੰਗੇ ਹੋ ਗਏ ਤੇ ਸਾਰੰਗੀ ਥਾਂਏਂ ਸਾਹ ਘੁੱਟ ਗਈ। ਅਰਵੇਲ! ਸੁਖਚੈਨ ਹੈਰਾਨ ਰਹਿ ਗਿਆ। "ਤੂੰ ਕੀ ਲੈਣ ਆਈ ਏਂ? ਦੌੜ ਜਾ।" ਉਹ ਇੱਕਦਮ ਔਖਾ ਹੋ ਗਿਆ। "ਪਿਤਾ ਜੀ, ਮੈਂ ਜਾਣ ਵਾਸਤੇ ਨਹੀਂ ਆਈ।" ਉਸ ਨੇ ਦੋ-ਤਿੰਨ ਮੁੱਕੀਆਂ ਦਰਵਾਜ਼ੇ 'ਤੇ ਹੋਰ ਧਰ ਦਿੱਤੀਆਂ। ਕੁੜੀ ਦੇ ਠਰੰਮੇਦਾਰ ਕੜਕਵੇਂ ਬੋਲਾਂ ਨਾਲ ਅੰਦਰਲੀ ਮਹਿਫ਼ਲ ਵਿੱਚ ਹਲਚਲ ਪੈਦਾ ਹੋ ਗਈ। ਸਾਰੇ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਪਏ। ਉਹਨਾਂ ਦੇ ਪੈਰਾਂ ਹੇਠਾਂ ਕੋਈ ਭੂਚਾਲ ਪਾਸਾ ਪਰਤ ਰਿਹਾ ਸੀ। ਸੁਖਚੈਨ ਦੀ ਸਾਰੀ ਸ਼ਰਾਬ ਲੱਥ ਗਈ। ਉਸ ਨੇ ਸਮਝਦਾਰੀ ਤੋਂ ਕੰਮ ਲੈਂਦਿਆਂ ਨਰਮੀ ਨਾਲ ਕੁੜੀ ਨੂੰ ਆਖਿਆ, "ਬੀਬਾ, ਤੂੰ ਜਾ। ਸਾਊ ਕੁੜੀਆਂ ਨਹੀਂ ਇੱਥੇ ਆਉਂਦੀਆਂ ਹੁੰਦੀਆਂ।" ਸੁਖਚੈਨ ਦੇ ਬੋਲ ਸੁਣ ਕੇ ਤਵਾਇਫ਼ ਨੇ ਉਸ ਨੂੰ ਕਾਟਵੀਂ ਨਜ਼ਰ ਨਾਲ ਤੱਕਿਆ, ਜਿਵੇਂ ਕੋਈ ਤੀਰ ਉਸ ਦੇ ਹਿਆਅ ਨੂੰ ਜ਼ਖ਼ਮੀ ਕਰ ਗਿਆ ਸੀ। ਜਿਹੜੇ ਸਾਊ ਕੰਮ ਬਾਪ ਕਰਦੇ ਹੋਣ, ਉਹ ਸਾਊ ਧੀਆਂ ਨੂੰ ਕਿਉਂ ਨਹੀਂ ਕਰਨੇ ਚਾਹੀਦੇ? ਕੁੜੀ ਆਪਣੀ ਥਾਂ 'ਤੇ ਡਟੀ ਹੋਈ ਸੀ। ਜਗੀਰਦਾਰ ਦਾ ਮਾਨਸਿਕ ਪੱਧਰ ਵਿਗੜ ਗਿਆ। ਉਸ ਨੇ ਭੜਕਦਿਆਂ ਕਿਹਾ, "ਮੈਂ ਤੈਨੂੰ ਆਂਹਦਾਂ ਫ਼ੌਰਨ ਚਲੀ ਜਾ, ਵਰਨਾ ਮੈਥੋਂ ਬੁਰਾ ਕੋਈ ਨਹੀਂ। ਦਰਵਾਜ਼ਾ ਫ਼ੌਰਨ ਖੋਲ੍ਹ ਦਿਓ, ਵਰਨਾ ਮੈਥੋਂ ਬੁਰਾ ਕੋਈ ਨਹੀਂ, ਨਹੀਂ ਤਾਂ ਇਹਦੀਆਂ ਅੱਜ ਫੱਟੀਆਂ ਉਡਾ ਦਿਆਂਗੀ।" ਅਰਵੇਲ ਨੇ ਸਾਰੇ ਜ਼ੋਰ ਨਾਲ ਦਰਵਾਜ਼ੇ ਨੂੰ ਲੱਤ ਮਾਰੀ। ਉਸ ਵਿੱਚੋਂ ਜ਼ਖ਼ਮੀ ਛੀਣੀ ਭਵਕਾਰ ਉੱਠੀ ਸੀ। "ਠਹਿਰ ਬੇਹਯਾ, ਤੈਨੂੰ ਮੈਂ ਦੱਸਦਾਂ।" ਸੁਖਚੈਨ ਕੰਬਦੇ ਹੱਥਾਂ ਅਤੇ ਹਿੱਲਦੇ ਸਿਰ ਨਾਲ ਅਗਾਂਹ ਵਧਿਆ। ਤਵਾਇਫ਼ ਨੇ ਉਸ ਨੂੰ ਰੁਕਣ ਲਈ ਹੱਥ ਦਿੱਤਾ ਤੇ ਬੈਠਕ ਦੀ ਅਰਲ ਆਪ ਲਾਹ ਦਿੱਤੀ। ਅਰਵੇਲ ਧੱਕਾ ਦੇ ਕੇ ਅੰਦਰ ਆ ਗਈ। ਉਸ ਨੂੰ ਸਾਹ ਚੜ੍ਹਿਆ ਹੋਇਆ ਸੀ। ਜਗੀਰਦਾਰ ਦੀ ਸਾਰੀ ਢਾਣੀ ਦੇ ਆਨ੍ਹੇ ਨਸ਼ਾ ਲੈ ਕੇ ਪੁੱਠੇ ਹੋਣ ਨੂੰ ਆਏ ਹੋਏ ਸਨ। ਕੁੜੀ ਦੀਆਂ ਪਹਿਲੀਆਂ ਨਜ਼ਰਾਂ ਸਾਂਵਲੀ ਪਰ ਖ਼ੂਬਸੂਰਤ ਨੱਚਣ ਵਾਲੀ ਨਾਚੀ ਨਾਲ ਜਾ ਟਕਰਾਈਆਂ। ਉਸ ਨੇ ਪਿਤਾ ਅਤੇ ਉਸ ਦੇ ਹਾਣੀ ਤਾਇਆਂ-ਚਾਚਿਆਂ ਦੀ ਪਰਵਾਹ ਕੀਤੇ ਬਿਨਾਂ ਤਵਾਇਫ਼ ਨੂੰ ਆਖਿਆ, "ਘੁੰਗਰੂ ਲਾਹ ਦੇ, ਮੈਂ ਵੀ ਤੇਰੇ ਨਾਲ ਨੱਚਾਂਗੀ।" "ਬਾਪ ਰੇ!" ਨੱਚਣ ਵਾਲੀ ਨਾਚੀ ਨੇ ਖੁੱਲ੍ਹੇ ਮੂੰਹ ਅੱਗੇ ਹੱਥ ਰੱਖ ਲਿਆ। ਸਾਰਿਆਂ ਨੇ ਉਂਗਲਾਂ ਮੂੰਹ ਵਿੱਚ ਪਾ ਲਈਆਂ। "ਕਿਉਂ, ਤੂੰ ਵੀ ਤਾਂ ਇੱਕ ਧੀ ਏਂ, ਖ਼ਬਰੇ ਸਾਡਾ ਹਸ਼ਰ ਤੇਰੇ ਨਾਲੋਂ ਵੀ ਭੈੜਾ ਹੋਣਾ ਹੋਵੇ।" ਤੜਾਕ ਕਰਦਾ ਥੱਪੜ ਅਰਵੇਲ ਦੀ ਗੱਲ੍ਹ 'ਤੇ ਆ ਪਿਆ। "ਬੇਸ਼ਰਮ ਕਿਤੋਂ ਦੀ!" ਸੁਖਚੈਨ ਦਾ ਸਾਰਾ ਢਾਂਚਾ ਡੋਲ ਗਿਆ। ਉਹ ਡਿੱਗਦਾ-ਢਹਿੰਦਾ ਮਸੀਂ ਸੰਭਲਿਆ। ਅਰਵੇਲ ਨੇ ਆਪਣਾ ਚੌੜਾ ਹੱਥ ਖੋਲ੍ਹ ਕੇ ਇੱਕ ਵਾਰ ਜੋਇਆ। ਸਾਰਿਆਂ ਨੂੰ ਯਕੀਨ ਹੋ ਗਿਆ, ਕੁੜੀ ਬਾਪ ਦੇ ਜ਼ਰੂਰ ਮਾਰੇਗੀ। ਪਰ ਉਸ ਨੇ ਮਾਰਿਆ ਨਹੀਂ। ਉਸ ਦਾ ਰੋਹ ਚਪੇੜ ਨਾਲ ਜ਼ਰਬ ਖਾ ਗਿਆ। ਕੱਲ੍ਹ ਕਲੱਤਰ ਨੂੰ ਜਦੋਂ ਅਸੀਂ ਤਿੰਨੇ ਭੈਣਾਂ ਮਸ਼ਟੰਡਿਆਂ ਵਿੱਚ ਨੱਚਾਂਗੀਆਂ, ਉਦੋਂ ਜਗੀਰਦਾਰ ਸੁਖਚੈਨ ਸਿੰਘ ਦੀ ਸ਼ਰਮ ਕਿੱਥੇ ਹੋਵੇਗੀ? ਇੱਕ ਮੋਏ ਬਾਪ ਦੇ ਮਾਰਦਿਆਂ ਧੀ ਨੂੰ ਲੱਜਾ ਜ਼ਰੂਰ ਆਉਂਦੀ ਹੈ। ਸੁਖਚੈਨ ਲੱਕੜ ਦਾ ਬੁੱਤ ਹੋ ਗਿਆ। ਸਭ ਦੇ ਹਵਾਸ ਮਾਰੇ ਜਾ ਚੁੱਕੇ ਸਨ। ਸ਼ਰਾਬ, ਪਿਆਲੇ, ਸੁਰੰਗੀ ਤੇ ਜੋੜੀ, ਗੱਲ ਕੀ, ਸਭ ਕੁਝ ਮਿੱਟੀ-ਮਿੱਟੀ ਹੋ ਗਿਆ। ਅਖ਼ੀਰ ਅੱਖਾਂ ਭਰਦਿਆਂ ਤਵਾਇਫ਼ ਨੇ ਅਰਵੇਲ ਦੇ ਹੱਥ ਫੜ ਲਏ ਤੇ ਬੋਲੀ, "ਕਾਸ਼, 10 ਵਰ੍ਹੇ ਪਹਿਲਾਂ ਮੈਂ ਵੀ ਇਹ ਜੁਰਅਤ ਕਰ ਸਕਦੀ।" ਧੰਨਵਾਦ।